ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਕਰਦਾ ਜੀ ਅੱਜ ਦੀ ਵੀਡੀਓ ਦੇ ਵਿੱਚ। ਤੇ ਦੋਸਤੋ, ਗੱਲ ਕਰਾਂ ਰੱਬ ਦੀ ਤੇ ਰੱਬ ਬੜਾ ਬੇਅੰਤ ਆ। ਵੱਡੇ ਵੱਡੇ ਜਿਹੜੇ ਰਾਜੇ ਆਪਣੇ ਆਪ ਨੂੰ ਕਹਾਉਂਦੇ ਆ ਨਾ, ਉਹਨਾਂ ਦੀਆਂ ਵੀ ਕੋਟਲੀਆਂ ਲਵਾ ਦਿੰਦਾ ਜਦੋਂ ਰੱਬ ਆਪਣੀ ਆਈ ਤੇ ਆ ਜੇ। ਥੋੜ੍ਹੇ ਦੋ ਦਿਨ ਪਹਿਲਾਂ ਵੀਡੀਓ ਆਈ ਆ, ਜਿਹੜੇ ਕਹਿੰਦੇ ਸੀਗੇ ਕਿ ਅਸੀਂ ਬੇਅਦਬੀ ਨਹੀਂ ਕੀਤੀ, ਕੋਈ ਇੰਟਰਵਿਊਆਂ ਦੇ ਵਿੱਚ ਕਿਹਾ ਇਹਨਾਂ ਨੇ ਕਿ ਅਸੀਂ ਬੇਅਦਬੀ ਨਹੀਂ ਕੀਤੀ, ਇਹ ਜਿਹੜੇ ਵਿਰੋਧੀ ਧਿਰ ਆ ਝੂਠ ਮਾਰਦੇ ਆ, ਹੈ ਨਾ। ਉਹਨਾਂ ਨੇ ਅਕਾਲ ਤਖਤ ਦੇ ਉੱਤੇ ਆਪਣਾ ਜਿਹੜਾ ਜੁਰਮ ਆ ਉਹ ਕਬੂਲ ਕੀਤਾ, ਹੈ ਨਾ। ਅਤੇ ਉਹਨਾਂ ਨੇ ਦੇਖ ਲਓ ਆਪਣਾ ਜਿਹੜਾ ਜੋ ਵੀ ਕੀਤਾ, ਜਿਹੜਾ ਡੇਰਾ ਜਿਹੜਾ ਸੱਚੇ ਸੌਦੇ ਵਾਲੇ ਨੂੰ ਮਾਫੀ ਦਿੱਤੀ, ਹੈ ਨਾ, ਵੀ ਉਹ ਵੀ ਮੰਨੇ ਆ, ਉਹ ਵੀ ਕਬੂਲੀ ਆ। ਅਤੇ ਹੋਰ ਵੀ ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਬੇਅਦਬੀ ਜਿਹੜੀ ਆ ਉਹ 'ਤੇ ਵੀ ਜਿਹੜੀ ਆ ਉਹਨਾਂ ਨੇ ਗਲਤੀ ਜਿਹੜੀ ਆ ਮੰਨੀ ਆ ਅਤੇ ਉਹਨਾਂ ਨੂੰ ਸਜ਼ਾ ਲਾਈ ਗਈ ਆ। ਸਜ਼ਾ ਲਾਈ ਗਈ ਆ ਕਿ ਉਹ ਪਹਿਰੇ 'ਤੇ ਉਹਨਾਂ ਨੂੰ ਦੋ ਦਿਨ ਖਿਲਾਰਿਆ ਗਿਆ ਪਹਿਰੇ ਦੇ ਉੱਪਰ, ਦਰਸ਼ਨ ਡੇਅਰੀ ਦੇ ਅੱਗੇ। ਅਤੇ ਜਿਹੜੇ ਵਿਚਾਰੇ ਆਪਣੇ ਆਪ ਨੂੰ ਕਹਿੰਦੇ ਸੀ ਵੀ ਅਸੀਂ ਆ ਬਸ ਰੱਬ, ਉਹ ਵੀ ਉੱਥੇ ਬਾਥਰੂਮ ਦੀ ਸੇਵਾ ਕਰਦੇ ਨਜ਼ਰ ਆਏ। ਮੈਂ ਕਹਿ ਸਕਦਾ ਕਿ ਇੱਕ ਸਮਾਂ ਸੀ ਜਦੋਂ ਇਹ ਜਿਹੜੀ ਲੋਕ ਸੀਗੇ, ਇਹ ਆਪਣੇ ਆਪ ਨੂੰ ਬੜੇ ਧੁਰੰਧਰ ਅਤੇ ਬੜੇ ਮਹਾਨ ਸਮਝਦੇ ਸੀਗੇ ਵੀ ਪਤਾ ਨਹੀਂ ਅਸੀਂ ਆ ਸਾਰਾ ਕੁਛ, ਹੈ ਨਾ। ਅਤੇ ਇਹਨਾਂ ਇਹਨਾਂ ਦੇ ਹੁਣ ਉਹ ਜਦੋਂ ਬਾਜੀ ਪੁੱਠੀ ਚੱਲਦੀ ਆ, ਫਿਰ ਕੀ ਕਹਿੰਦੇ ਹੁੰਦੇ ਰੱਬ ਕੀ ਕਹਿੰਦੇ ਲੱਤ ਨਹੀਂ ਮਾਰਦਾ ਮੱਤ ਮਾਰਦਾ, ਉਹ ਹਿਸਾਬ ਹੋਇਆ ਜਦੋਂ ਸਮਾਂ ਆਇਆ ਅਤੇ ਇਹਨਾਂ ਕੋਲੋਂ ਬੇਅਦਬੀਆਂ ਹੋਈਆਂ, ਇਹਨਾਂ ਨੇ ਸ਼ਹੀਦ ਕੀਤੇ ਸਾਡੇ ਨੌਜਵਾਨ। ਫਿਰ ਸੱਚਾ ਸੌਦਾ ਜਿਹੜਾ ਹੀ ਜਿਹੜਾ ਰਾਮ ਰਹੀਮ, ਉਹਨੂੰ ਮਾਫੀ ਦਵਾਈ, ਉਹਦੀ ਫਿਲਮ ਲਾਈ, ਹੈ ਨਾ, ਕੋਈ ਕੁਛ ਇਹਨਾਂ ਨੇ ਕੀਤਾ, ਹੈ ਨਾ। ਅਤੇ ਅੱਜ ਜਦੋਂ ਲੋਕਾਂ ਨੇ ਇਹਨਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਅਤੇ ਫਿਰ ਭਾਜੜਾਂ ਪੈ ਗਈਆਂ। ਗਿੱਦੜਬਾਹੇ ਦੀ ਕਿਤੇ ਇਹਨਾਂ ਦੀ ਤੂਤੀ ਬੋਲਦੀ ਹੁੰਦੀ ਸੀ ਉਸ ਹਲਾ ਹਲਕੇ ਦੇ ਵਿੱਚ। ਅਤੇ ਅੱਜ ਕੱਲ੍ਹ ਜਿਹੜਾ ਵਾ ਉਹਨਾਂ ਨੇ ਉਹ ਜਿਹੜੀ ਇਲੈਕਸ਼ਨ ਸੀ ਉਹ ਤੋਂ ਵੀ ਪੈਰ ਪਛਾਂਹ ਪੁੱਟ ਲਏ। ਅਤੇ ਕਹਿੰਦੇ ਆ ਕਿ ਵਕਤ ਜਿਹੜਾ ਨਾ ਬੜਾ ਬਲਵਾਨ ਆ, ਇਲੈਕਸ਼ਨ ਉਹਨਾਂ ਨੇ ਲੜੀ ਨਹੀਂ, ਹੈ ਨਾ। ਅਤੇ ਦੇਖ ਲਓ ਵੀ ਕੀ ਕਦੇ ਸੋਚਿਆ ਸੀਗਾ ਕਿ ਸੁਖਬੀਰ ਬਾਦਲ ਜਾਂ ਬਾਦਲ ਪਰਿਵਾਰ ਜਾਂ ਹੋਰ ਮਜੀਠੀਆ ਇਹ ਇੱਥੋਂ ਇਹਨਾਂ ਦੀ ਇੰਨੀ ਇਹੋ ਜਿਹੀ ਹਾਲਤ ਹੋਊਗੀ, ਕਦੇ ਨਹੀਂ ਸੀ ਸੋਚਿਆ। ਤੇ ਪਰ ਵਕਤ ਜਿਹੜਾ ਵਾ ਉਹ ਬੜਾ ਬਲਵਾਨ ਆ। ਤੇ ਤੁਸੀਂ ਸਾਰਿਆਂ ਨੇ ਵੀਡੀਓ ਦੇਖੀਆਂ ਕਿੱਦਾਂ ਸੇਵਾ ਕੀਤੀ, ਆਪਣੀ ਜੁਰਮ ਜਿਹੜਾ ਕਬੂਲਿਆ। ਜੇ ਅੱਜ ਤੋਂ ਥੋੜ੍ਹਾ ਕੁ ਚਿਰ ਪਹਿਲਾਂ ਕਬੂਲ ਲੈਂਦੇ ਤਾਂ ਅਕਾਲੀ ਦਲ ਜਿਹੜਾ ਸੀਗਾ ਉਹਨੂੰ ਕੁਛ ਨਹੀਂ ਸੀ ਹੋਣਾ, ਕਿਉਂਕਿ ਖੇਤਰੀ ਪਾਰਟੀ ਹੈ ਤੇ ਲੋੜ ਹੈ ਸਾਡੇ ਪੰਜਾਬ ਨੂੰ ਖੇਤਰੀ ਪਾਰਟੀ ਦੀ। ਤੇ ਪਰ ਜੋ ਹੋਇਆ ਸਾਡੇ ਨਾਲ, ਜੋ ਇਹਨਾਂ ਨੇ ਕੀਤਾ, ਉਹ ਬਹੁਤ ਗਲਤ ਕੀਤਾ, ਬਹੁਤ ਬੁਰਾ ਹੋਇਆ। ਪਰ ਜੇ ਪਹਿਲਾਂ ਪ੍ਰਧਾਨਗੀਆਂ ਦੀਆਂ ਗੱਲਾਂ ਉੱਠਦੀਆਂ ਰਹੀਆਂ ਕਿ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਕੀਤਾ ਗਿਆ, ਕਿ ਸੁਖਬੀਰ ਬਾਦਲ ਪ੍ਰਧਾਨਗੀ ਜਿਹੜੀ ਆ ਪ੍ਰਧਾਨਗੀ ਤੋਂ ਕਿ ਪ੍ਰਧਾਨਗੀ ਛੱਡ ਦੇ, ਪਰ ਉਦੋਂ ਵੀ ਬਾਦਲ ਸਾਹਿਬ ਅੜੇ ਰਹੇ। ਜੇ ਉਦੋਂ ਵੀ ਕਿਤੇ ਸਟੈਂਡ ਲੈ ਜਾਂਦੇ ਤਾਂ ਪੰਜਾਬ ਚੋਂ ਕੀ ਪਤਾ ਥੋੜ੍ਹੀਆਂ ਬਹੁਤੀਆਂ ਸੀਟਾਂ ਕੱਢ ਜਾਂਦੇ। ਫਿਰ ਇਹਨਾਂ ਨੂੰ ਇੱਕ ਹੋਰ ਮੌਕਾ ਮਿਲਿਆ ਅੰਮ੍ਰਿਤਪਾਲ ਸਿੰਘ ਦਾ। ਜੇ ਉਦੋਂ ਸਟੈਂਡ ਲੈ ਜਾਂਦੇ, ਜਿੱਦਾਂ ਭਾਈ ਸਿਮਰਨਜੀਤ ਸਿੰਘ ਮਾਨ ਨੇ ਆਪਣਾ ਕੈਂਡੀਡੇਟ ਬਿਠਾਤਾ ਸੀਗਾ, ਉਹਦੇ ਜਿਹੜੇ ਕਾਗਜ਼ ਉਹ ਵਾਪਸ ਲੈ ਲਏ। ਜੇ ਵੀ ਸਟੈਂਡ ਲੈ ਜਾਂਦੇ, ਵਿਰਸਾ ਸਿੰਘ ਵਲਟੋਹਾ ਨੂੰ ਨਾ ਖਿਲਾਰਦੇ ਤੇ ਹਮਾਇਤ ਜਿਹੜੀ ਆ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਕਰ ਜਾਂਦੇ, ਤਾਂ ਉਦੋਂ ਵੀ ਇਹਨਾਂ ਦਾ ਸਤਿਕਾਰ ਜਿਹੜਾ ਵੱਧ ਜਾਣਾ ਸੀ। ਬਹੁਤ ਇਹਨਾਂ ਨੇ ਗਲਤੀਆਂ ਕੀਤੀਆਂ ਜਾਂ ਇਹਨਾਂ ਨੂੰ ਸਲਾਹਕਾਰ ਇਹੋ ਜਿਹੇ ਮਿਲੇ ਜਿਨ੍ਹਾਂ ਨੇ ਸੋਚਿਆ ਨਹੀਂ ਕੁਛ, ਹੈ ਨਾ, ਵੀ ਇਹਨਾਂ ਨੂੰ ਗਲਤੀ ਗਾਈਡ ਕਰਦੇ ਰਹੇ। ਪਰ ਹੁਣ ਆ ਕੇ ਇਹਨਾਂ ਨੂੰ ਸੋਝੀ ਮਿਲੀ ਹੈ, ਆਪਣੇ ਅਸਤੀਫਾ ਦਿੱਤਾ ਪ੍ਰਧਾਨਗੀ ਤੋਂ ਤੇ ਦੋ ਹਜ਼ਾਰ ਸਤਾਈ ਦੀ ਤਿਆਰੀ 'ਚ ਹੈ। ਮੈਂ ਤਾਂ ਇਹੋ ਕਹੂੰਗਾ, ਚਲੋ ਰਾਜਨੀਤੀ ਪਾਰਟੀ ਹੈ ਇਹਨਾਂ ਦੀ, ਰਾਜ ਪਿਛੋਕੜ ਇਹਨਾਂ ਦਾ ਰਾਜਨੀਤੀ ਹੈ, ਹਰ ਇੱਕ ਬੰਦਾ ਚਾਹੁੰਦਾ। ਤੇ ਬਾਕੀ ਜੇ ਮਾਫੀ ਮੰਗਣ ਤੋਂ ਬਾਅਦ 'ਚ ਜੇ ਅਜੇ ਵੀ ਨਾ ਇਹਨਾਂ ਨੂੰ ਸਮਝ ਲੱਗੀ ਤਾਂ ਫਿਰ ਇਹਨਾਂ ਨੇ, ਮੈਂ ਨਹੀਂ ਕਹਿ ਸਕਦਾ ਕਿ ਅਕਾਲੀ ਦਲ ਦੁਬਾਰਾ ਜੀਵਤ ਹੋਊਗਾ, ਪਰ ਇਹਨਾਂ ਨੂੰ ਹੁਣ ਸਿੱਖਿਆ ਲੈਣੀ ਚਾਹੀਦੀ ਹੈ, ਪੰਜਾਬ ਵਾਸਤੇ ਹੁਣ ਸੋਚਣਾ ਚਾਹੀਦਾ ਥੋੜ੍ਹਾ ਬਹੁਤਾ। ਸੋ ਤੁਸੀਂ ਸਾਰਿਆਂ ਨੇ ਵੀਡੀਓ ਦੇਖੀਆਂ, ਬਾਕੀ ਆਪਣੀਆਂ ਪ੍ਰਤੀਕਿਰਿਆ ਜਿਹੜੀਆਂ ਨੇ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਧੰਨਵਾਦ।